ਨਹੀਂ, ਕੋਈ ਐਕਸਾਈਟਮੈਂਟ ਨਹੀਂ, ਆਪਾਂ ਜਿਉਂਦਾ ਕਰ ਲਾਂਗੇ ਡੈਡੀ ਨੂੰ। ਅਸੀਂ ਸਿਕੰਦਰ ਜਿਉਂਦਾ ਕਰ ਲਿਆ।
ਸਿਕੰਦਰ ਜੀ ਜਿਉਂਦਾ ਕਰ ਲਿਆ ਜੀ।
ਅਸੀਂ ਗੋਲੀਆਂ ਵੱਜਦੀਆਂ ਵਿਖਾਈਆਂ, ਕੀ ਪਤਾ ਉਸ ਤੋਂ ਬਾਅਦ ਕੀ ਹੋਇਆ ਹੋਵੇ।
ਸਿਵਾ ਬਣਿਆ ਹੀ ਨਹੀਂ।
ਹਸਪਤਾਲ 'ਚ ਬਚ ਹੀ ਗਿਆ ਹੋਵੇ।
ਹਸਪਤਾਲ 'ਚ ਉਹਨੇ ਭਰਾ ਨੂੰ ਕਿਹਾ ਹੋਵੇ ਵੀ ਮੈਂ ਤੈਨੂੰ ਡੋਂਕੀ ਲਗਾ ਕੇ ਬਾਹਰ ਭੇਜ ਦਿੰਦਾ, ਤੇ ਸਟੋਰੀ ਨਹੀਂ ਦੱਸਦੀ ਤੁਹਾਨੂੰ।
ਅਗਲੀ ਸਟੋਰੀ।
ਅਗਲੀ ਖਿਡਾਰੀ ਇੰਗਲੈਂਡ 'ਚ ਬਣਾਵਾਂਗੇ, ਇੱਥੇ ਨਹੀਂ ਬਣਾਉਂਦੇ।
ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਮੈਂ ਮੁਬਾਰਕਬਾਦ ਦਿੰਦਾ ਸਾਰੀ ਟੀਮ ਨੂੰ। ਖਿਡਾਰੀ ਦੀ ਜਿਹੜੀ ਟੀਮ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਮੂਵੀ ਬੜੀ ਇੰਟਰਸਟਿੰਗ ਸੀਗੀ ਔਰ ਸਸਪੈਂਸ ਵੀ ਹੈ, ਐਕਸ਼ਨ ਵੀ ਹੈ ਔਰ ਇੱਕ ਖਿਡਾਰੀ ਦੀ ਜ਼ਿੰਦਗੀ ਬਾਰੇ ਵੀ ਬਹੁਤ ਕੁਝ ਦੱਸਿਆ ਗਿਆ, ਕਿਉਂਕਿ ਪਿਛਲੇ ਸਮਿਆਂ ਦਰਮਿਆਨ ਜੋ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਉਸੇ ਤਰ੍ਹਾਂ ਜਿਹੜੇ ਸਾਡੇ ਭਲਵਾਨ ਸੀਗੇ, ਉਹਨਾਂ ਨੂੰ ਗਲਤ ਪਾਸੇ ਲਿਜਾ ਕੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਉਸ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਉਹਦਾ ਨੁਕਸਾਨ ਹੁੰਦਾ ਹੈ। ਸੋ ਮੈਨੂੰ ਲੱਗਦਾ ਸਾਰੇ ਬਾਈ ਭੁੱਲਰ ਹੋ ਗਿਆ, ਚੀਮਾ ਸਾਹਿਬ ਹੋ ਗਏ, ਮੇਰਾ ਛੋਟਾ ਵੀਰ ਹੋ ਗਿਆ, ਇਹਨਾਂ ਨੇ ਸਾਰੇ, ਬਾਕੀ ਸਾਰੀ ਟੀਮ ਨੇ ਮੈਂ ਕਹਿੰਦਾ ਬਹੁਤ ਅੱਛਾ ਕੰਮ ਕੀਤਾ ਹੈ, ਕਿਉਂਕਿ ਜੇ ਪੰਜਾਬੀ ਸਿਨੇਮੇ ਨੂੰ ਉੱਤੇ ਲੈ ਕੇ ਜਾਣਾ ਤਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦਾ ਬਣਨਾ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਰਿਕਾਰਡ ਜਿਹੜੀ ਇਹ ਮੂਵੀ ਨੇ ਤੋੜਨਾ ਔਰ ਸਾਰੀ ਟੀਮ ਨੂੰ ਬਹੁਤ ਬਹੁਤ
Thank you very much sir ਜੀ।
ਠੀਕ ਹੈ ਜੀ।
ਸਰ ਜੀ, thank you very much.
Okay okay sir, ਆਓ।
ਆ ਜਾਓ, ਆ ਜਾਓ ਬੱਚੇ, ਲੈ ਲੈ ਬੇਟਾ। ਸਰ।
ਸਾਂਭੋ ਮੜ ਜਾ ਮੈਂ ਆਇਆ।
ਡੈਡੀ ਅੱਗੇ ਆਓ। ਡੈਡੀ ਨੂੰ ਅੱਗੇ ਲੈ ਲਓ ਨਾਲ।
ਆ ਜਾਓ, ਆ ਜਾਓ ਜੀ, ਆ ਜਾਓ। ਹਾਂਜੀ, ਕੋਈ ਪੁੱਛਣਾ ਤੁਸੀਂ?
ਹਾਂਜੀ, ਪੁੱਛ ਰਹੇ।
ਕਿਹੜਾ ਮਾਈਕ ਫੜਾ ਮੈਂ?
ਸਾਰੇ, ਕੋਈ ਵੀ ਨਹੀਂ, ਸਾਰੇ ਚ ਬੋਲਣਾ ਹੈ।
ਤੁਹਾਨੂੰ ਕਿਵੇਂ ਲੱਗੀ ਸਾਰਿਆਂ ਨੂੰ ਫਿਲਮ?
ਵਧੀਆ ਲੱਗੀ, ਮੁਬਾਰਕਾਂ। ਖਿਡਾਰੀ ਜਿਹੜੇ ਨਜ਼ਰ ਆ ਰਹੇ ਸੀ ਪਰਦੇ ਉੱਤੇ, ਉਹ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ, ਪਰ ਸਰ ਤੋਂ ਵੀ ਜ਼ਰੂਰ ਜਾਣਨਾ ਚਾਹਾਂਗੇ, ਸਰ ਪਰਦੇ ਉੱਪਰ ਦੇਖ ਕੇ ਖਿਡਾਰੀ ਕਿੱਦਾਂ ਦੀ ਲੱਗੀ? Because ਸਾਰਿਆਂ ਦਾ ਇੰਪ੍ਰੈਸ਼ਨ ਬਹੁਤ ਸੋਹਣਾ ਸੀ।
ਕਿਵੇਂ ਲੱਗੀ ਤੁਹਾਨੂੰ ਫਿਲਮ?
ਖਿਡਾਰੀ ਫਿਲਮ ਬਹੁਤ ਵਧੀਆ ਲੱਗੀ, ਸੁਪਰ ਡੁੱਪਰ, ਸੁਪਰ ਡੁੱਪਰ ਫਿਲਮ ਹੈ। ਪੰਜਾਬੀਅਤ ਜਿੰਦਾਬਾਦ ਹੈ। ਪਿੰਡਾਂ ਦੀ ਗੱਲ ਹੋਈ ਹੈ, ਭਲਵਾਨੀ ਜਿਹਦੇ ਨਾਲ ਪੰਜਾਬ ਸਾਰਾ ਜੁੜਿਆ ਹੋਇਆ ਹੈ, ਭਲਵਾਨੀ, ਕਬੱਡੀ, ਤੇ ਉਹ ਦੁਬਾਰਾ ਫਿਰ ਪ੍ਰਮੋਟ ਹੋ ਰਹੀ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕ।
ਮੈਮ, ਆਰਟਿਸਟ ਦੇ ਵਿੱਚ ਵੀ ਨਾ ਇੰਨੇ ਸਾਰੇ ਆਰਟਿਸਟ, ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਹੁੰਦਾ ਹੈ, ਜਜ਼ਬਾ।
ਜਜ਼ਬਾ।
ਮੈਂ ਫੋਕਸ ਮੇਰੀ ਗੱਲ ਤੇ ਨਹੀਂ, ਮੇਰੀ ਗਲਤੀਆਂ ਤੇ ਆ। ਸੋ ਇਹ ਜਿਹੜੀ ਚੀਜ਼ ਹੁੰਦੀ ਹੈ ਕਲਾਕਾਰਾਂ ਦੇ ਵਿੱਚ ਵੀ ਨਜ਼ਰ ਆਉਂਦੀ ਹੈ, ਉਹ ਵੀ ਜ਼ਿੰਦਗੀ ਦੇ ਵਿੱਚ ਅੱਗੇ ਆਪਣਾ ਕੰਮ ਕਰਦੇ ਨੇ, ਖੁਸ਼ੀ ਨੂੰ ਅਸੀਂ ਆਪ ਖਿਡਾਰੀਆਂ ਦੇ ਵਿੱਚ ਦੇਖਦੇ ਹਾਂ। ਸੋ ਇਹ ਚੀਜ਼ਾਂ ਜਦੋਂ ਪਰਦੇ ਤੋਂ ਉੱਪਰ ਲਿਆਉਣੀਆਂ ਹੁੰਦੀਆਂ, ਕਿੰਨੀਆਂ ਕੁ ਡਿਫਿਕਲਟ ਲੱਗੀਆਂ ਹੁੰਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਐਗਜ਼ੀਕਿਊਟ
ਨਹੀਂ, ਮੈਂ ਪਹਿਲਾਂ ਤਾਂ ਇਹ ਕਹਿਣਾ ਚਾਹੂੰਗਾ ਕਿ ਕੈਮਿਸਟਰੀ ਜਿਹੜੀ ਆ ਉਹ ਸਾਰਿਆਂ ਨੂੰ ਅੰਦਰੋਂ ਤੁਹਾਡੇ ਦਿਲ ਨੂੰ ਆ ਕੇ ਫੜਦੀ ਆ, ਮੈਂ ਵੀ ਫਸਟ ਟਾਈਮ ਦੇਖੀ, ਮੈਂ ਆਪਦੀ ਜਿੰਨੀ ਕੁ ਫਿਲਮ ਦੇਖੀ ਸੀ, ਮੈਂ ਡਬਿੰਗ 'ਚ ਦੇਖੀ ਸੀ, ਤਾਂ ਬਹੁਤ ਹੀ ਉਹ ਜਿਹੜਾ ਬੌਂਡ ਹੈ, ਉਹ ਸਾਰੀਆਂ ਚੀਜ਼ਾਂ, ਹਰ ਕਰੈਕਟਰ ਜਸਟੀਫਾਈਡ ਹੈ। ਹਰ ਬੰਦਾ ਆਪਣਾ, ਜੇ ਪੁਲਿਸ ਵਾਲਾ ਇਸ ਤਰ੍ਹਾਂ ਦਾ ਕਿਉਂ ਆ ਤਾਂ ਉਹਦਾ ਵੀ ਇੱਕ ਰੀਜ਼ਨ ਹੈ, ਜੇ ਭਲਵਾਨ ਜਾਂ ਗੈਂਗਸਟਰ ਜਾਂ ਜਿਹੜਾ ਵੀ ਕੈਰੈਕਟਰ ਇਸ ਫਿਲਮ 'ਚ ਹੈ, ਸਾਰਿਆਂ ਨੂੰ ਬਾਖੂਬੀ ਉਹਨਾਂ ਦਾ ਰੋਲ ਸਮਝਾਇਆ ਤੇ ਕਰਵਾਇਆ ਗਿਆ। ਅਸੀਂ ਸਾਰੇ ਬਹੁਤ ਖੁਸ਼ਨਸੀਬ ਹਾਂ ਕਿ ਇਸ ਫਿਲਮ ਦਾ ਪਾਰਟ ਹਾਂ ਔਰ ਇਹ ਫਿਲਮ ਦੇਖ ਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਖਿਡਾਰੀ ਫਿਲਮ ਦਾ ਹਿੱਸਾ ਹਾਂ।
ਇਹ ਕਾਰ ਦੀ ਮੇਰੀ ਗਲਤੀ ਫੜੀ ਰੁਕਦੇ ਰੁਕਦੇ, ਕੋਈ ਆਪਣੀ ਗਲਤੀ ਤੇ ਨਹੀਂ ਫੜੀ ਫਿਲਮ ਦੇਖਦੇ ਦੇਖਦੇ?
ਮੇਰੀ ਗਲਤੀ ਤੁਸੀਂ ਦੱਸੋ ਮੀਡੀਆ।
ਅਸੀਂ ਚੋਰੀ ਦੱਸਾਂਗੇ।
ਸੈਂਟਰ ਮਾਈਕ ਇੱਧਰ ਜੋੜ ਲਓ। ਅੱਛਾ, ਗੱਤਾ ਲਗਾਓ।
ਸੋ ਵੀਰੇ, ਬਾਅਦ ਜਾਣਨਾ ਚਾਹੁੰਦਾ ਕਿ ਜਦੋਂ ਆਪਾਂ ਸ਼ੂਟਿੰਗ ਕਰਦੇ ਸੀ, ਉਦੋਂ ਬਹੁਤ ਹੱਸਾਂਗੇ ਭਰਾਵਾਂ ਵਾਲਾ ਪਿਆਰ ਸੀਗਾ। ਜਦੋਂ ਸਕਰੀਨ ਤੇ ਉਹ ਇਮੋਸ਼ਨ ਵੇਖੇ ਸੀਗੇ, ਹੁਣ ਵੀ ਗੱਲਬਾਤ
ਆ ਨਹੀਂ ਨਹੀਂ, ਅੱਖਾਂ 'ਚ ਮੈਂ ਤਾਂ ਅੱਜ ਵੀ
ਆਏ ਜੀ ਨਜ਼ਰ ਹੈ ਨਾ। ਮੈਂ ਕਿਹਾ ਯਾਰ ਕੱਲਾ ਰਹਿ ਗਿਆ ਵਿਚਾਰਾ। ਮੈਂ ਸੋਚਿਆ, ਇਹ ਸੋਚਿਆ ਮਰ ਗਿਆ, ਮੈਂ ਕਿਹਾ ਯਾਰ ਕੱਲਾ ਰਹਿ ਗਿਆ ਵਿਚਾਰਾ, ਹੁਣ ਕੀ ਕਰਾਂਗੇ।
ਬਹੁਤ ਇਮੋਸ਼ਨਲ ਕਰਦੀ ਹੈ ਫਿਲਮ।
ਜਦੋਂ ਕੁਸ਼ਤੀ ਚੱਲ ਰਹੀ ਸੀ, ਸਾਨੂੰ ਏਦਾਂ ਹੀ ਫੀਲ ਹੋ ਰਿਹਾ ਸੀ ਕਿ ਬਾਕੀ ਨੈਚੁਰਲ ਹੁਣ ਵੀ ਉਦਾਂ ਹੀ ਚੱਲ ਰਿਹਾ, ਉਦਾਂ ਹੀ ਕਲੈਪਿੰਗ ਹੋ ਰਹੀ ਸੀ।
ਹਾਂ, ਕੁਸ਼ਤੀ ਦਾ ਮੈਨੂੰ ਬਹੁਤ ਸੀਗਾ ਕਿ ਯਾਰ ਸਕਰੀਨ ਤੇ ਕੁਸ਼ਤੀ ਨਕਲੀ ਨਾ ਲੱਗੇ ਜਾਂ ਫੜੀ ਨਾ ਜਾਵੇ, ਪਰ ਮਾਨਵ ਭਾਜੀ ਨੇ, ਸਾਰੀ ਟੀਮ ਨੇ, ਐਕਸ਼ਨ ਡਾਇਰੈਕਟਰਸ ਨੇ, ਸਾਰਿਆਂ ਨੇ ਜਿਨ੍ਹਾਂ ਨੇ ਸਾਨੂੰ ਕੁਸ਼ਤੀ ਸਿਖਾਈ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਨੈਚੁਰਲ ਲੱਗ ਰਹੀ ਹੈ ਹਰ ਚੀਜ਼।
ਈਵਨ ਇਹਦੇ ਵਿੱਚ ਸਾਡੇ ਡਾਇਰੈਕਟਰ ਨੇ ਵੀ ਕੁਸ਼ਤੀ ਸਿੱਖੀ ਹੈ। ਜਿੰਨਾ ਚਿਰ ਅਸੀਂ weight ਵਧਾਇਆ ਸੀ, ਮਾਨਵ ਸ਼ਾਹ ਨੇ ਵੀ weight ਵਧਾ ਕੇ ਰੱਖਿਆ।
ਮਾਨਵ ਭਾਈ, ਮਾਨਵ ਭਾਈ
ਉਹਨੇ ਬਰਾਬਰ ਸਾਡੇ
ਆ ਜਾਓ ਜੀ। ਹਾਂ।
ਉਹਨੇ ਸਾਡੇ ਬਰਾਬਰ ਕੁਸ਼ਤੀ ਸਿੱਖੀ ਤੇ weight ਹੁਣ ਘਟਾਇਆ। ਭਲਵਾਨਾਂ ਜਿਹੜਾ weight ਕਰ ਲਿਆ ਸੀ ਡਾਇਰੈਕਟਰ ਨੇ ਵੀ। ਦੱਸੋ ਬਾਈ, ਕਿਵੇਂ weight ਵਧਾਇਆ ਤੁਸੀਂ, ਕੁਸ਼ਤੀ ਕਿਵੇਂ ਸਿੱਖੀ ਸੀ?
ਮੇਰਾ ਉਦੋਂ ਦਾ ਵੱਧ ਰਿਹਾ।
ਪਰ ਹੁਣ ਫਿੱਟ ਹੋ ਗਏ ਤੁਸੀਂ।
ਹਾਂ, ਚਲੋ ਹੁਣ ਮੈਂ ਕੀ
ਡਿਊਰਿੰਗ ਦਾ ਸ਼ੂਟ ਜਿਹੜਾ ਤੁਸੀਂ ਪਹਿਲਾਂ ਸਵਾਲ ਕਰ ਰਹੇ ਹੋ, ਸੋ ਜਦੋਂ ਸ਼ੂਟਿੰਗ ਚੱਲ ਰਹੀ ਸੀ ਹਨਾ, ਇਹ ਸਕਿੱਲ ਲਿਆਉਣੇ ਕਿ ਆਪਾਂ ਇਹ ਕੁਸ਼ਤੀ ਕਰਨੀ ਹੈ, ਉਸ ਤੋਂ ਬਾਅਦ ਜਦੋਂ ਸ਼ੂਟ ਖਤਮ ਹੋ ਗਿਆ, ਕਿਆ ਹੁਣ ਹੈ ਕਿ
ਹਾਂਜੀ, ਹੈਗਾ। ਮੈਨੂੰ ਪੁੱਛੋ, ਮੈਨੂੰ ਪੁੱਛੋ,
ਹੁਣ ਅਸੀਂ ਮਾਨਵ ਭਾਜੀ ਨਾਲ ਰੋਜ਼ ਕੁਸ਼ਤੀ ਕਰਨ ਜਾਂਦੇ।
ਚੰਗਾ ਪਟਕਦੇ ਪਏ ਹੋ ਮਾਨਵ ਜੀ ਨੂੰ।
ਉਹ ਮੈਨੂੰ ਪੁੱਛੋ, ਇਹ ਹੈਗਾ ਜੀ।
ਇਹ ਸਾਨੂੰ ਪਟਕਦੇ ਆ।
ਮੈਂ ਤਾਂ ਘਰੋਂ ਗੱਦਾ ਕਢਾਤਾ, ਮਾਨ ਵੀ ਲੈ ਜਾਣਾ।
ਖਿਡਾਰੀ 2 ਦਾ ਜਜ਼ਬਾ ਦਿੱਤਾ ਹੈ ਗਾਣਾ ਨੂੰ।
100% ਖਿਡਾਰੀ 2 ਜ਼ਰੂਰ ਬਣਾਵਾਂਗੇ ਜੀ,
100% 100%।
ਹਾਂ, ਇਹ ਪ੍ਰੋਡਿਊਸਰ ਸਾਹਿਬ।
100%।
ਐਕਸਾਈਟਮੈਂਟ ਆਉਣ ਕੇ ਕਰਤਾਰ ਵੀ ਅੱਗੇ ਕੀ ਹੋਇਆ ਖਿਡਾਰੀ 2 ਦੇ ਵਿੱਚ?
ਨਹੀਂ, ਕੋਈ ਐਕਸਾਈਟਮੈਂਟ ਨਹੀਂ, ਆਪਾਂ ਜਿਉਂਦਾ ਕਰ ਲਾਂਗੇ ਜੈ ਜੀ। ਅਸੀਂ ਸਿਕੰਦਰ ਜਿਉਂਦਾ ਕਰ ਲਿਆ ਸੀ।
ਅਸੀਂ ਸਿਕੰਦਰ ਜੀ ਜਿਉਂਦਾ ਕਰ ਲਿਆ ਜੀ।
ਅਸੀਂ ਗੋਲੀਆਂ ਵੱਜਦੀਆਂ ਵਿਖਾਈਆਂ, ਕੀ ਪਤਾ ਉਸ ਤੋਂ ਬਾਅਦ ਕੀ ਹੋਇਆ ਹੋਵੇ।
ਹਾਂ, ਬਸ ਸਸਪੈਂਸ ਹੈ।
ਸਿਵਾ ਬਲਿਆ ਹੀ ਨਹੀਂ।
ਹਸਪਤਾਲ 'ਚ ਬਚ ਹੀ ਗਿਆ ਹੋਵੇ।
ਹਸਪਤਾਲ 'ਚ ਉਹਨੇ ਭਰਾ ਨੂੰ ਕਿਹਾ ਹੋਵੇ ਵੀ ਮੈਂ ਤੈਨੂੰ ਡੋਂਕੀ ਲਗਾ ਕੇ ਬਾਹਰ ਭੇਜ ਦਿੰਦਾ ਤੇ ਸਟੋਰੀ ਨਹੀਂ ਦੱਸਦੀ ਤੁਹਾਨੂੰ।
ਅਗਲੀ ਕਹਾਣੀ ਰਿਵੀਲ, ਅਗਲੀ ਸਟੋਰੀ ਰਿਵੀਲ।
ਅਗਲੀ ਖਿਡਾਰੀ ਇੰਗਲੈਂਡ 'ਚ ਮਨਾਵਾਂਗੇ, ਇੱਥੇ ਨਹੀਂ ਮਨਾਉਂਦੇ।
ਸੈਕਿੰਡ ਪਾਰਟ ਦੀ ਕਹਾਣੀ ਰਿਵੀਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ,
ਉਡੀਕ ਕਿੰਨੀ ਕਰਨੀ ਪਈ ਹੈ ਸੈਕਿੰਡ ਪਾਰਟ ਦੀ?
ਇਹ ਤਾਂ ਹੁਣ ਪ੍ਰੋਡਿਊਸਰ ਦੱਸਣਗੇ।
ਕਹਿੰਦੇ ਕਿੰਨੀ ਵੇਟ ਕਰਨੀ ਪੈਣੀ ਹੈ ਖਿਡਾਰੀ 2 ਲਈ?
ਤੁਸੀਂ ਆ ਕਾਮਯਾਬ ਪੂਰੀ ਤਰ੍ਹਾਂ ਕਰੋ, ਆਪਾਂ ਨਾਲ ਹੀ ਸ਼ੁਰੂ ਕਰ ਦਾਂਗੇ।
ਵਾਹ ਜੀ ਵਾਹ।
ਸਾਰੇ ਜਣੇ ਵੱਧ ਤੋਂ ਵੱਧ
ਅਨਾਉਂਸ ਕਰ ਦੋ ਮੋਟੇ, ਅਗਲੇ ਪਾਰਟੇ ਤੇ ਖਿਡਾਰੀ 2 ਕਰ ਦੋ।
100% ਤੁਸੀਂ ਸਾਰੇ ਜਣੇ, ਕਿਉਂਕਿ ਅਜੇ ਦੁਪਹਿਰ ਮਤਲਬ ਹੋਈ ਆ, ਵੀ ਵੱਧ ਤੋਂ ਵੱਧ ਇਹ ਫਿਲਮ ਨੂੰ ਦੇਖੋ, ਸਪੋਰਟ ਕਰੋ। ਪ੍ਰੋਡਿਊਸਰ ਪੂਰੀ ਤਰ੍ਹਾਂ ਤਿਆਰ ਨੇ ਖਿਡਾਰੀ 2 ਲਈ।
ਹਾਂ, ਦੇਖੋ ਆ
ਤੁਹਾਡਾ ਤੇ ਹੁਣ ਤੱਕ ਚਿਹਰਾ ਸਭ ਨੂੰ ਯਾਦ ਹੋਣੇ ਜਿੰਨੀਆਂ ਫਿਲਮਾਂ ਤੁਸੀਂ ਰਿਲੀਜ਼ ਕਰਦੇ ਹੋ।
ਭਾਜੀ ਨੇ ਕਰਾਉਣੀ ਹੁਣ।
ਨਹੀਂ ਜੀ, ਕਿੱਦਾਂ ਦਾ ਰਿਸਪੌਂਸ ਆ ਰਿਹਾ ਤੁਹਾਨੂੰ? ਸਭ ਤੋਂ ਪਹਿਲਾਂ ਪਤਾ ਚੱਲਦਾ ਹੈ ਨਾ ਕਿ ਓਵਰਸੀਜ਼ ਦੇ ਉੱਪਰ ਕਿੱਦਾਂ ਦਾ।
ਸੀਰੀਅਸਲੀ, ਐਕਸਟ੍ਰੀਮਲੀ ਬਹੁਤ ਵਧੀਆ ਰਿਸਪੌਂਸ ਹੈ। ਅਗੇਨ ਆਪਾਂ ਕਹਿੰਦੇ ਕਿ ਯਾਰ ਨਵੇਂ ਜਨਰ, ਨਵੀਆਂ ਗੱਲਾਂ ਕਰੋ, ਨਵੀਆਂ ਕਹਾਣੀਆਂ ਕਰੋ। ਸੋ ਇਹ ਫਿਲਮ ਤੋਂ ਸ਼ੁਰੂਆਤ ਹੋਈ ਹੈ। ਬਹੁਤ ਉਹ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਪੰਜਾਬੀ ਸਿਨੇਮਾ 'ਚ ਪਹਿਲੇ ਨਹੀਂ ਦੇਖੀਆਂ ਹੋਣਗੀਆਂ। ਤੁਸੀਂ ਅਗਰ ਪ੍ਰੀ ਕਲਾਈਮੈਕਸ ਤੋਂ ਰਾਜਸਥਾਨ ਵਾਲੇ ਸ਼ਾਟਸ ਦੇਖੋ, ਸੋ ਆਪਾਂ ਲੱਗਦਾ ਕਿ ਯਾਰ ਆਪਾਂ ਅਗਰ ਘਰੋਂ ਪੈਸੇ ਖਰਚ ਕੇ ਕੋਈ ਫਿਲਮ ਦੇਖਣ ਗਏ ਆ ਤੇ ਵਿਜ਼ੂਅਲੀ ਇੰਨੀ ਵਧੀਆ ਔਰ ਇੰਨੀ ਕੰਟੈਂਟ ਡਰਿਵਨ ਫਿਲਮ ਦੇਖਣ ਗਏ ਆ। ਸੋ ਕੰਗ੍ਰੈਚੁਲੇਸ਼ਨਸ ਨੇ ਤੇ thank you ਤੁਹਾਡੇ ਸਾਰਿਆਂ ਦਾ ਆਉਣ ਤੇ ਤੇ ਫਿਲਮ ਦੇਖਣ ਲਈ।
Thank you.
Manish ਜੀ, ਅਸੀਂ ਤਾਂ ਤੁਹਾਨੂੰ ਪਰਸਨਲੀ ਵੀ ਰਿਕੁਐਸਟ ਕਰਦੇ ਹਾਂ, ਫਿਲਮ ਹਿੱਟ ਹੋਣੀ ਚਾਹੀਦੀ ਜਿਸ ਤਰ੍ਹਾਂ ਮਰਜ਼ੀ।
ਅਸੀਂ ਸੁਪਰ ਹਿੱਟ ਕਰਾਂਗੇ ਜੀ।
ਵਾਹ ਜੀ ਵਾਹ।
ਮਨੀਸ਼ ਜੀ ਨੇ ਬਹੁਤ 600 ਪਲੱਸ ਸ਼ੋਜ਼ ਲੈ ਕੇ ਦਿੱਤੇ ਆ, ਜ਼ੋਰਦਾਰ ਤਾੜੀਆਂ। ਉਹ ਜੋ ਬੈਸਟ ਕਰ ਇੱਥੇ ਜਿੰਨੇ ਵੀ ਖੜੇ ਆ ਉਹ ਆਪਦਾ ਆਪਦਾ ਬੈਸਟ ਦੇ ਚੁੱਕੇ ਆ, ਹੁਣ ਆਡੀਅੰਸ ਨੇ ਬੈਸਟ ਦੇਣਾ ਹੈ।
ਬਿਲਕੁਲ, ਪ੍ਰੈਸ ਨੇ ਔਰ ਆਡੀਅੰਸ
ਸਾਰਿਆਂ ਨੇ ਬਹੁਤ thank you, sorry press ਦਾ, ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਸਾਥ ਦਿੱਤਾ।
ਜਿੰਨਾ ਤੁਸੀਂ ਪ੍ਰੈਸ ਹੁਣ ਮੈਸੇਜ ਸਾਡਾ ਪਹੁੰਚਾ ਦਿਓਗੇ ਲੋਕਾਂ ਤੱਕ, ਓਨੇ ਲੋਕ ਸਾਰੇ ਆ ਜਾਣਗੇ ਤੇ ਸਾਡੀ ਫਿਲਮ ਹਿੱਟ 'ਚ ਖੜੀ ਹੋ ਜਾਊਗੀ।
ਫਿਲਮ ਸੁਪਰ ਹਿੱਟ ਹੈ।
Thank you ਜੀ, thank you so much.
Thank you so much.
Thank you.